ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਦੋਸਤੋ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ, ਦੁਨੀਆ ਲਈ ਵੱਜਾ ਵੱਡੇ ਖਤਰੇ ਦਾ ਘੁੱਗੂ। ਜੀ ਹਾਂ, ਹੁਣੇ ਆ ਰਹੀ ਹੈ ਜੀ ਵੱਡੀ ਚੇਤਾਵਨੀ, ਹੋ ਜਾਵੋ ਸਾਵਧਾਨ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਦੋਸਤੋ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਵਿਸ਼ਵ ਸਿਹਤ ਸੰਗਠਨ ਨੇ ਵੀਰਵਾਰ ਨੂੰ ਮਨੁੱਖਾਂ ਸਣੇ ਹੋਰ ਪ੍ਰਜਾਤੀਆਂ ਵਿੱਚ H five N one bird flu ਦੀ ਲਾਗ ਦੇ ਵੱਧ ਰਹੇ ਖਤਰੇ 'ਤੇ ਗੰਭੀਰ ਚਿੰਤਾ ਜ਼ਾਹਰ ਕੀਤੀ ਅਤੇ ਡਬਲਯੂ ਐਚ ਓ ਦੇ ਮੁੱਖ ਵਿਗਿਆਨੀ ਜੇਰੇਮੀ ਫਰਾਰ ਨੇ ਜਨੇਵਾ ਦੇ ਵਿੱਚ ਪੱਤਰਕਾਰਾਂ ਨਾਲ ਗੱਲ ਕਰਦੇ ਕਿਹਾ, ਮੈਨੂੰ ਲੱਗਦਾ ਕਿ ਬਰਡ ਫਲੂ ਅਜੇ ਵੀ ਇੱਕ ਵੱਡੀ ਚਿੰਤਾ ਹੈ। ਤੇ ਡਬਲਯੂ ਐਚ ਓ ਨੇ ਕਿਹਾ ਕਿ ਵੀਹ ਵੀਹ ਵਿੱਚ ਸ਼ੁਰੂ ਹੋਏ ਮੌਜੂਦਾ ਬਰਡ ਫਲੂ ਦੀ ਲਪੇਟ 'ਚ ਹੁਣ ਗਾਵਾਂ ਅਤੇ ਬੱਕਰੀਆਂ ਵੀ ਆ ਰਹੀਆਂ ਹਨ। ਇਸ ਨਾਲ ਥਣਧਾਰੀ ਜੀਵਾਂ ਲਈ ਖਤਰਾ ਵੱਧ ਗਿਆ ਹੈ ਤੇ ਜੇਰੇਮੀ ਫਰਾਰ ਨੇ ਕਿਹਾ ਕਿ ਹੁਣ ਇਹ ਹੁਣ ਵਿਸ਼ਵ ਵਿਆਪੀ ਜ਼ੂਨੋਟਿਕ ਜਾਨਵਰਾਂ ਦੀ ਮਹਾਂਮਾਰੀ ਬਣ ਗਿਆ ਹੈ ਤੇ ਫਰਾਰ ਨੇ ਲੋਕਾਂ ਨੂੰ ਸਾਵਧਾਨ ਕਰਦੇ ਹੋਏ, ਇਹ ਯਕੀਨੀ ਤੌਰ 'ਤੇ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਇਹ ਪਹਿਲਾਂ ਬੱਤਖਾਂ ਅਤੇ ਮੁਰਗੀਆਂ ਵਿੱਚ ਫੈਲਦਾ ਹੈ ਤੇ ਫਿਰ ਤੇਜ਼ੀ ਨਾਲ ਥਣਧਾਰੀ ਜੀਵਾਂ ਨੂੰ ਸੰਕਰਮਿਤ ਕਰਦਾ ਹੈ। ਵਾਇਰਸ ਮਨੁੱਖਾਂ ਨੂੰ ਵੀ ਸੰਕਰਮਿਤ ਕਰਨ ਲਈ, ਜੀ ਹਾਂ, ਫੈਲ ਸਕਦਾ ਹੈ ਤੇ ਮਨੁੱਖਾਂ ਲਈ ਵੀ ਖਤਰਾ ਬਣ ਸਕਦਾ ਹੈ। ਜੀ ਹਾਂ, ਤਾਂ ਇਸ ਲਈ ਡਬਲਯੂ ਐਚ ਓ ਵੱਲੋਂ ਇਸ ਲਈ ਚਿੰਤਾ ਪ੍ਰਗਟਾਈ ਗਈ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਹੀ ਧੰਨਵਾਦ।